ਹੈ ਰਾਮ ਜਿਹਦਾ ਨਾਂ ਲੈ ਕੇ, ਜਿਹਦੀ ਓਟ ਦੇ ਵਿੱਚ ਦੇਸ਼ ਦੇ ਅੰਦਰ ਸਾਰਾ ਜਿਹੜਾ ਕਾਰਪੋਰੇਟ ਜਗਤ ਦਾ ਹੱਲਾ ਬੋਲਿਆ ਜਾ ਰਿਹਾ ਤੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਕਦੇ ਉਹਦੇ ਮੰਦਰ ਦੇ ਨਾਂ ਤੇ ਹੈ, ਕਦੇ ਉਹ ਕਿਸੇ ਗੱਲ ਦੇ ਨਾਂ ਤੇ ਹੈ, ਉਹੀ ਓਟ ਲੈ ਕੇ ਜਿਹੜਾ ਉਹ ਇਹਨਾਂ ਨੇ manrega ਕਾਨੂੰਨ ਤਬਦੀਲ ਕੀਤਾ।
ਹੂੰ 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 ਹੂੰ
ਇਹਦੀ ਵਿਸ਼ੇਸ਼ਤਾ ਇਹ ਸੀ ਵੀ ਇਹ ਕੋਈ ਸਕੀਮ ਨਹੀਂ ਸੀ, ਸ਼ਬਦ ਤਾਂ ਸਕੀਮ ਵਰਤ ਲਿਆ ਜਾਂਦਾ, ਉਹ ਇਹ ਅਸਲ 'ਚ ਕਾਨੂੰਨ ਸੀ ਵੀ ਮੰਨ ਲਓ ਕਿਤੇ ਚਾਰ ਸੌ ਦਿਹਾੜੀ ਹੈ, ਕਿਤੇ ਦੋ ਸੌ ਹੈ, ਕਿਤੇ ਤਿੰਨ ਸੌ ਹੈ, ਜਿਵੇਂ ਵੀ ਵੀ ਉਹ ਕਿਸੇ ਨੂੰ ਕੋਈ ਤੁਸੀਂ ਕਹਿ ਲਓ ਵੀ ਉਹਦਾ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ, ਦਸ ਹਜ਼ਾਰ ਸਾਲ ਚੋਂ ਕੁਛ ਨਾ ਕੁਛ ਅਗਲੇ ਦੀ ਜੇਬ 'ਚ ਜਾਊਗਾ।
ਕੀ ਵਰਤ ਰਿਹਾ? ਹਾਂ। ਹੂੰ ਹੂੰ
ਜਿਹਦਾ ਮਤਲਬ ਜੇ ਹੋਰ ਕੋਈ ਕੰਮ ਨਹੀਂ, ਅਨਸਕਿਲਡ ਬੰਦਿਆਂ ਲਈ ਸੀ ਇਹ, ਵਰਕਰਾਂ ਲਈ, ਖਾਸ ਕਰਕੇ ਔਰਤਾਂ ਨੂੰ ਇਹਦਾ ਲਾਹਾ ਹੋਇਆ ਵੀ ਰਾਜਾਂ ਤੇ ਭਾਰ ਪਾਤਾ ਇਹਦਾ।
ਹੂੰ
ਪਹਿਲਾਂ ਨੱਬੇ ਦਸ ਸੀ, ਹੁਣ ਇਹਨੂੰ ਸੱਠ ਚਾਲੀ ਕਰਤਾ, ਜਿਹਦਾ ਮਤਲਬ ਹੈ ਵੀ ਚਾਲੀ ਪਰਸੈਂਟ ਹੈ ਜਿਹੜਾ ਉਹ ਰਾਜ ਪਾਉਣਗੇ।
ਹਾਂ। ਹੂੰ ਹੂੰ
ਬੰਦੇ ਘਟਾ ਦੇਣੇ ਨੇ, ਜੌਬ ਕਾਰਡ ਘੱਟ ਬਣਨੇ ਨੇ, ਦਿਨ ਰਹਿ ਗਏ ਕਾਗਜ਼ਾਂ 'ਚ ਇੱਕ ਸੌ ਪੱਚੀ, ਫੰਡ ਘੱਟ ਆਉਣੇ ਨੇ, ਏਰੀਏ ਨੋਟੀਫਾਈ ਨਹੀਂ ਕਰਨੇ, ਤੇ ਜਿਹੜੀ ਆਪਣੀ ਕਹਿ ਦਿੰਦੇ ਨੇ ਹਾਜ਼ਰੀ ਲੱਗਣ ਦੇ ਇੰਤਜ਼ਾਮ ਨੇ ਉਹਨਾਂ ਨੂੰ ਡਿਜੀਟਲਾਈਜ਼ ਕਰ ਦੇਣਾ, ਜਾਂ ਉਹ ਪਹਿਲਾਂ ਵੀ ਕਰ ਰਹੇ ਸੀ, ਉਹ ਸਾਰਾ ਕੁਝ ਇੰਨਾ ਟਫ ਕਰ ਦੇਣਾ।
ਹੂੰ ਹੂੰ
ਇੱਕ ਤਰ੍ਹਾਂ ਇਹਨੂੰ ਖੋਰਨ ਦਾ ਇੱਕ ਵੱਡਾ ਝਟਕਾ ਹੈ। ਦੂਜੀ ਉਹਨਾਂ ਨੇ ਵੱਡੀ ਗੱਲ ਇਹ ਕੀਤੀ ਹੈ ਵੀ ਅਸੀਂ ਏਰੀਏ ਨੋਟੀਫਾਈ ਕਰਾਂਗੇ, ਜਿਹਦਾ ਮਤਲਬ ਐ ਨਹੀਂ ਹੈ ਵੀ ਕਿਤੇ ਵੀ ਲਾਗੂ ਹੈ, ਜਿਹੜਾ ਏਰੀਆ manrega ਦੇ ਕੰਮ ਵਾਸਤੇ ਨੋਟੀਫਾਈ ਕਰਤਾ ਉੱਥੇ ਹੀ ਲਾਗੂ ਹੋਊ।
ਹੂੰ
ਇਹਦਾ ਮਤਲਬ ਇਹ ਹੈ ਵੀ ਜਿਹੜੇ ਰਾਜ 'ਚ ਚੋਣਾਂ ਉਸ ਰਾਜ ਦੇ ਕੁਝ ਏਰੀਏ ਨੋਟੀਫਾਈ ਹੋ ਜਾਇਆ ਕਰਨਗੇ, ਜਿਹੜੇ 'ਚ ਨਹੀਂ ਹੈਗੀਆਂ ਉੱਥੇ ਨਹੀਂ ਹੋਣਗੇ।
ਹਾਂ ਹੂੰ
ਤਬਦੀਲੀਆਂ ਕਈ ਆ, ਉਹਦਾ ਅਰਥ ਇੱਕ ਆ, ਉਹ ਹੈਗਾ ਵੀ ਸੈਂਟਰਲਾਈਜੇਸ਼ਨ ਹੋ ਗਈ ਤਾਕਤਾਂ ਦੀ, ਜਾਣੀ ਕਾਨੂੰਨ ਦੇ ਅੰਦਰ ਇਹੋ ਜਿਹੀਆਂ ਪ੍ਰੋਵੀਜ਼ਨ ਬਣਾਤੀਆਂ ਵੀ ਬਹੁਤਾ ਕੁਛ ਸੈਂਟਰ ਗਵਰਨਮੈਂਟ ਨੇ ਡਿਸਾਈਡ ਕਰਨਾ।
ਹੂੰ
ਦੋ ਮਹੀਨੇ ਕੰਮ ਬੰਦ ਰਹੂਗਾ ਜਦੋਂ ਹਾੜੀ ਤੇ ਸਾਉਣੀ, ਹਾੜੀ ਤੇ ਸਾਉਣੀ ਕੰਮ ਬੰਦ ਰਹਿਣ ਦਾ ਮਤਲਬ ਕੀ?
ਹਾਂ ਜਦੋਂ ਹਾਂ
ਵੀ ਦਲੀਲ ਇਹ ਦਿੱਤੀ ਵੀ ਖੇਤੀ 'ਚ ਕਾਮੇ ਘੱਟ ਜਾਂਦੇ ਆ।
ਹਾਂ
ਭਾਰਤ 'ਚ ਇੰਨੀ ਜ਼ਿਆਦਾ ਬੇਰੁਜ਼ਗਾਰੀ ਹੈ, ਖੇਤੀ 'ਚ ਕਿੱਥੇ ਕਾਮੇ ਘਟਦੇ ਆ?
ਹੂੰ
ਕਾਮੇ ਤਾਂ ਵਾਧੂ ਤੁਰੇ ਫਿਰਦੇ ਹੁੰਦੇ ਆ। ਹਾਂ, ਇਹ ਠੀਕ ਹੈ ਵੀ manrega ਦੇ ਹੁੰਦਿਆਂ ਅਗਲੇ ਕੋਲੇ ਚੁਆਇਸ ਹੁੰਦੀ ਆ, ਉਹ ਕਿਸੇ ਜ਼ਗੀਰਦਾਰ ਦੇ ਜਾ ਕੇ ਜਲੀਲ ਹੋਣ ਨਾਲੋਂ ਤੇ ਘੱਟ ਦਿਹਾੜੀ ਤੇ ਕੰਮ ਕਰਨ ਨਾਲੋਂ manrega ਨੂੰ ਕਰਨਾ ਪ੍ਰੈਫਰ ਕਰੂ।
ਉਹਨਾਂ ਨੂੰ
ਉਹ ਬੰਦ ਕਰਤਾ। ਇਹਦਾ ਮਤਲਬ ਕੀ ਹੈ ਵੀ ਜਿਹੜੀਆਂ ਉਹ ਔਰਤਾਂ ਉਹ ਜਾ ਕੇ ਖੇਤਾਂ 'ਚ ਸਿਲਾ ਚੁਗਣਗੀਆਂ, ਉਹ ਖੇਤਾਂ 'ਚ ਜਾ ਕੇ ਤੂੜੀ ਢੋਣਗੀਆਂ, ਤੇ ਉਹਨਾਂ ਦੀਆਂ ਉਜਰਤਾਂ ਹੋਰ ਥੱਲੇ ਆਉਣਗੀਆਂ, ਕਿਉਂਕਿ ਉਹਦੇ ਕੋਈ ਆਪਸ਼ਨ ਨਹੀਂ ਹੈ।
ਹੂੰ ਹੂੰ ਜਿਵੇਂ manrega ਸਕੀਮ ਆ ਨਾ, ਸਰਕਾਰ ਕਹਿ ਰਹੀ ਹੈ ਕਿ ਉਹਦਾ ਨਾਮ ਬਦਲਿਆ, ਇੱਕ ਅਸੀਂ ਡਿਵੈਲਪਮੈਂਟ ਕੀਤੀ ਆ, ਉਹਦੇ ਵਿੱਚ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਰਾਮ ਜੀ ਲਿਆ ਕੇ। ਕੀ ਲੱਗਦਾ ਇਹ ਸਿਰਫ ਰੌਲਾ ਇਕੱਲੇ ਨਾਮ ਬਦਲੀ ਦਾ ਹੀ ਆ ਜਾਂ ਇਹਦੇ ਵਿੱਚ ਹੋਰ ਵੀ ਬਹੁਤ ਕੁਛ ਆ?
ਨਹੀਂ, ਨਾਮ ਬਦਲੀ ਦਾ ਤਾਂ ਸਿਰਫ ਇੱਕ ਤਰੀਕਾ ਹੀ ਹੈ, ਅਸਲ 'ਚ ਤਾਂ ਉਹਦਾ ਤੱਤ ਬਦਲਦਾ ਕਾਨੂੰਨ ਦਾ, ਤੇ ਤਰੀਕਾ ਉਹੀ ਹੈ ਵੀ ਭਾਰਤ 'ਚ ਜਿੰਨੇ ਵੀ modi ਸਰਕਾਰ ਕਾਨੂੰਨ ਬਦਲ ਰਹੀ ਹੈ ਉਹਦੇ ਵਾਸਤੇ ਉਹ ਪੁਰਾਣੇ ਸਾਰੇ ਕਾਨੂੰਨਾਂ ਦੀਆਂ ਜਿਹੜੀਆਂ ਕਮਜ਼ੋਰੀਆਂ, ਖਾਮੀਆਂ, ਉਹਨੂੰ ਆਧਾਰ ਬਣਾਉਂਦੀ ਹੈ, ਤੇ ਉਹ ਹੈਗੀਆਂ ਹੀ ਹੈ, ਉਹਦੇ 'ਚ ਵੀ ਕੋਈ ਰੌਲਾ ਨਹੀਂ, ਕਿਉਂਕਿ ਪਹਿਲਾਂ ਤੁਰੇ ਆਉਂਦੇ ਕਾਨੂੰਨ ਹੈ ਜਿਹੜੇ, ਜਿਵੇਂ ਹੁਣ ਜਦੋਂ ਇਹਨਾਂ ਨੇ ਆਪਣੇ ਫੌਜਦਾਰੀ ਕਾਨੂੰਨ ਬਦਲੇ ਆ, ਉਦੋਂ ਵੀ ਜਿਹੜੇ ਪੁਰਾਣੇ ਆ ਉਹ ਅੰਗਰੇਜ਼ਾਂ ਵੇਲੇ ਦੇ ਤੁਰੇ ਆਉਂਦੇ ਸੀ, ਤੇ ਉਹ ਉਦੋਂ ਵੀ ਕਾਨੂੰਨਾਂ ਦੇ ਜ਼ਿਆਦਾ ਨਾਂ ਹੀ ਬਦਲੇ ਆ, ਉਹਨਾਂ ਨੂੰ ਹੋਰ ਵੱਧ ਲੋਕ ਵਿਰੋਧੀ ਕਰਤਾ, ਪਰ ਪੇਸ਼ ਉਦੋਂ ਉਹਨਾਂ ਨੂੰ ਐਂ ਕੀਤਾ ਵੀ ਦੇਖੋ ਤਾਂ ਹੁਣ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਸੀ, ਅਸੀਂ ਤਾਂ ਅੰਗਰੇਜ਼ਾਂ ਦੀ ਸਾਰੀ ਵਿਰਾਸਤ ਖਤਮ ਕਰਨ ਤੁਰੇ ਹੋਏ ਆ, ਤੇ ਇਸ ਕਰਕੇ ਵੀ ਇਹ ਕਾਨੂੰਨ ਵੀ ਹੁਣ ਬਦਲੇ ਜਾਣੇ ਚਾਹੀਦੇ ਆ।
ਹੂੰ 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 ਹਾਂ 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 ਹੂੰ ਹੂੰ
ਹੁਣ ਵੀ ਉਹ ਜਿੰਨੇ ਵੀ ਬਦਲਦੇ ਆ, ਇਉਂ ਹੀ ਜਿਹੜਾ manrega ਵਾਲਾ ਕਾਨੂੰਨ ਆ, ਇਹ ਦੋ ਹਜ਼ਾਰ ਆਪਣਾ ਪੰਜ ਦੇ ਵਿੱਚ ਦਸੰਬਰ ਚ ਪਾਸ ਹੋਇਆ ਸੀ।
ਹੂੰ। ਹੂੰ।
ਉਹਨਾਂ ਨੇ ਇਹਨੂੰ modi ਸਰਕਾਰ ਦੇ ਪਹਿਲਾਂ ਦੀ ਇਹ ਨਿਸ਼ਾਨੇ ਤੇ ਸੀ ਕਾਨੂੰਨ।
ਹੂੰ।
ਇਹ ਜਾਣੀ ਕੋਈ ਐ ਨਹੀਂ ਹੈ ਵੀ ਇਹਨਾਂ ਨੇ ਹੁਣੇ ਹੁਣ ਤਾਂ ਸਿਰਫ ਸਿਰੇ ਲਾਤੀ ਗੱਲ ਵੀ ਨਮ ਇਹ ਕਾਨੂੰਨ ਰੱਦ ਕਰਕੇ ਨਵਾਂ ਕਾਨੂੰਨ ਬਣਾਤਾ।
ਹੂੰ।
ਇਹ ਇਹਨਾਂ ਨੇ ਪਤਾ ਨਹੀਂ ਜਿਵੇਂ ਕਹਿੰਦੇ ਆ ਵੀ ਦੋ ਦਿਨ ਪਹਿਲਾਂ ਉਹਦਾ ਨਾਂ ਚੇਂਜ ਕੀਤਾ ਤੇ ਦੋ ਦਿਨ ਬਾਅਦ ਸਾਰਾ ਕਾਨੂੰਨ ਚੇਂਜ ਕਰਤਾ।
ਹੂੰ।
ਜਾਣੀ ਪਹਿਲਾਂ ਇਕੱਲੇ ਨਾਂ ਦੀ ਗੱਲ ਆਈ, ਉਹ ਜਿਵੇਂ ਬਹਿਸ ਛਿੜ ਗਈ ਵੀ ਮਹਾਤਮਾ ਗਾਂਧੀ ਦੀ ਥਾਂ ਤੇ ਆਹ ਆ ਗਿਆ, ਤੇ ਮੁੜ ਕੇ ਜਿਵੇਂ ਬਾਹਰੋਂ ਤਾਂ ਕਿਸੇ ਨੂੰ ਪ੍ਰਭਾਵ ਉਹਨਾਂ ਨੇ ਇਹ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਤਾਂ ਇਸ ਕਾਨੂੰਨ ਨੂੰ ਮਜ਼ਬੂਤ ਕੀਤਾ ਵੀ, ਹਾਂ ਵੀ ਤਕੜਾ ਕੀਤਾ ਪਹਿਲਾਂ ਦੀ ਮੁਕਾਬਲੇ, ਵੀ ਪਹਿਲਾਂ ਵਾਲਾ ਤਾਂ ਬਹੁਤ ਕਮਜ਼ੋਰ ਸੀਗਾ, ਉਹਦੀਆਂ ਖਾਮੀਆਂ ਸੀ, ਉਹਨੂੰ ਅਸੀਂ ਦੂਰ ਕੀਤਾ।
ਹਾਂ ਹਾਂ। ਹਾਂ
ਤਰੀਕਾ ਉਹੀ ਹੈ, ਰਾਮ ਜਿਹਦਾ ਨਾਂ ਲੈ ਕੇ, ਜਿਹਦੀ ਓਟ ਦੇ ਵਿੱਚ ਦੇਸ਼ ਦੇ ਅੰਦਰ ਸਾਰਾ ਜਿਹੜਾ ਕਾਰਪੋਰੇਟ ਜਗਤ ਦਾ ਹੱਲਾ ਬੋਲਿਆ ਜਾ ਰਿਹਾ ਤੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਕਦੇ ਉਹਦੇ ਮੰਦਰ ਦੇ ਨਾਂ ਤੇ ਹੈ, ਕਦੇ ਉਹ ਕਿਸੇ ਗੱਲ ਦੇ ਨਾਂ ਤੇ ਹੈ, ਉਹੀ ਓਟ ਲੈ ਕੇ ਜਿਹੜਾ ਉਹ ਇਹਨਾਂ ਨੇ manrega ਕਾਨੂੰਨ ਤਬਦੀਲ ਕੀਤਾ।
ਉਹ ਲੋਕਾਂ ਦੀ ਜਿਹੜੀ ਜ਼ਿੰਦਗੀ ਨੂੰ ਕਿੰਨਾ ਕੁ ਉੱਪਰ ਲੈ ਕੇ ਜਾ ਰਹੀ ਸੀ manrega, ਕਿੰਨਾ ਕੁ ਆਸਰਾ ਸੀ ਉਹਦਾ?
manrega ਦਾ ਦੇਖੋ ਕਾਫੀ ਮਹੱਤਵਪੂਰਨ ਰੋਲ ਬਣ ਜਾਂਦਾ ਹੈ ਇਸ ਹਾਲਤ 'ਚ, ਜਿਹੜੇ ਹਿਸਾਬ ਨਾਲ ਪੇਂਡੂ ਭਾਰਤ ਦੀ ਬੇਰੁਜ਼ਗਾਰੀ ਹੈ।
ਹੂੰ।
ਉਹ ਸਕੀਮ ਜਦੋਂ ਆਈ ਹੈ, ਆਮ ਰੂਪ ਦੇ ਵਿੱਚ ਤਾਂ ਭਾਰਤੀ ਰਾਜ ਦੀ ਥਰਸਟ ਜਾਂ ਉਹਦੀ ਨੀਤੀ ਇਹੀ ਹੈ ਵੀ ਉਹ ਲੋਕਾਂ ਦੀ ਭਲਾਈ ਲਈ, ਲੋਕਾਂ ਦੀ ਬਿਹਤਰੀ ਲਈ ਖਰਚੇ ਜਾਣ ਵਾਲੇ ਬਜਟਾਂ ਤੇ ਕਟੌਤੀ ਕਰ ਰਿਹਾ, ਕਿਉਂਕਿ ਜਿਹੜੀਆਂ ਸਾਮਰਾਜੀ ਸੰਸਾਰ ਦੀਆਂ ਸੰਸਥਾਵਾਂ ਉਹਨਾਂ ਦੇ ਹਿਸਾਬ ਨਾਲ ਭਾਰਤ ਦੀ ਸਰਕਾਰ ਨੂੰ ਜਿਵੇਂ ਚੱਲਣਾ ਚਾਹੀਦਾ, ਉਹਦੇ 'ਚ ਉਹਨਾਂ ਦੀ ਇਹ ਵੱਡੀ ਮੰਗ ਆ ਵੀ ਇਹ ਕਟੌਤੀ ਕਰੋ ਤੇ ਤੁਹਾਨੂੰ ਲੋਨ ਤੇ ਉਹ ਚੀਜ਼ਾਂ ਫੇਰ ਮਿਲਣਗੀਆਂ। ਬਹੁਤ ਸਾਰੇ ਖੇਤਰ ਆ ਜਿਹੜੇ ਉਹ ਖੋਲੋ ਕੰਪਨੀਆਂ ਦੇ ਕਾਰੋਬਾਰਾਂ ਲਈ, ਤੇ ਸਰਕਾਰੀ ਜਿਹੜੇ ਬਜਟ ਆ ਉਹਨਾਂ ਦੇ ਘਾਟੇ ਨੇ ਜਿਹੜੇ ਉਹ ਘਟਾਓ। ਘਾਟੇ ਮਤਲਬ ਬਜਟ ਘਾਟੇ 'ਚ ਜਾਂਦੇ ਨੇ ਨਾ ਆਮ ਕਰਕੇ ਵੀ ਤੁਸੀਂ ਖਰਚੇ ਵੱਧ ਕਰਦੇ ਹੋ ਤੇ ਤੁਹਾਡੇ ਕੋਲ ਇੰਨੇ ਪੈਸੇ ਹੁੰਦੇ ਨਹੀਂ, ਇਹ ਜਿਹੜਾ ਘਾਟਾ ਹੈ ਇਹਨੂੰ ਘਟਾਓ, ਹੋਰ ਥੋੜਾ ਕਰੋ, ਹੋਰ ਥੋੜਾ ਕਰੋ। ਉਹ ਹੋਰ ਥੋੜਾ ਕਰਨਾ ਉਹਨਾਂ ਨੇ ਕਾਹਦੇ ਤੋਂ ਕਰਨਾ? ਜਿਹੜੇ ਲੋਕਾਂ ਲਈ ਖਰਚੇ ਜਾਣ ਵਾਲੀਆਂ ਸਕੀਮਾਂ ਉਹ ਉਹਦੇ ਤੋਂ ਕਟੌਤੀ ਲਾ ਰਹੇ ਹੈ। ਇਹ ਸਾਰਾ ਜ਼ਮਾਨਾ ਤਾਂ ਉਹ ਹੈ। ਇਹਦੇ ਵਿੱਚ ਇੱਕ manrega ਇਹੋ ਜਿਹੀ ਸਕੀਮ ਆਈ ਸੀ ਜਿਹਦਾ ਨਾਮ ਬਾਅਦ ਚ mgnrega ਹੋ ਗਿਆ, ਮਹਾਤਮਾ ਗਾਂਧੀ ਜੋੜਨ ਕਰਕੇ, ਪਰ ਪਾਪੂਲਰ ਭਾਸ਼ਾ 'ਚ ਉਹ manrega, ਹਾਂ ਉਦੋਂ ਵੀ ਘੱਟ ਨਰੇਗਾ ਹੀ ਵੱਜਦੀ ਹੈ। ਉਸ ਸਕੀਮ ਦਾ ਰੋਲ ਇਹ ਬਣ ਗਿਆ ਵੀ ਭਾਰਤ 'ਚ ਬਹੁਤ ਵੱਡੀ ਪੱਧਰ ਤੇ ਪੇਂਡੂ ਖੇਤਰ 'ਚ ਜਿਹੜੀ ਬੇਰੁਜ਼ਗਾਰੀ ਹੈ ਉਹ ਵਿਸਫੋਟਕ ਹਾਲਤ ਹੈ, ਉਹਨੂੰ ਨਜਿੱਠਣ ਦਾ, ਉਹਦੇ 'ਚ ਜਿਵੇਂ ਕਹਿ ਲਓ ਵੀ ਲੋਕਾਂ ਦੇ ਚੁੱਲ੍ਹਿਆਂ ਨੂੰ ਮਾੜਾ ਮੋਟਾ ਤਪਦੇ ਰੱਖਣ ਦਾ ਇਹ ਇੱਕ ਜਰੀਆ ਸੀ। ਇਹ ਇਸ ਗੱਲ ਦਾ ਇਕਬਾਲ ਵੀ ਸੀ ਸਰਕਾਰ ਵੱਲੋਂ। ਯੂਪੀਏ ਵਨ ਗਵਰਨਮੈਂਟ ਨੇ ਦੋ ਹਜ਼ਾਰ ਪੰਜ ਚ ਮਨਮੋਹਨ ਸਿੰਘ ਗਵਰਨਮੈਂਟ ਨੇ ਸਕੀਮ ਲਿਆਂਦੀ। ਇਹਦੇ ਵਿੱਚ ਜਿਹੜਾ ਆਪਣਾ ਜੀਨ ਦਰੇਂਜੇ ਕਹਿ ਦਿੰਦੇ ਨੇ ਫਰਾਂਸ ਵਾਲਾ ਅਰਥ ਸ਼ਾਸਤਰੀ ਜਿਹੜਾ ਭਾਰਤ 'ਚ ਰਹਿੰਦਾ, ਤੇ ਅਰੁਣਾ ਰਾਏ ਤੇ ਇਹੋ ਜਿਹੇ ਜਿਹੜੇ ਕੁਛ ਪਬਲਿਕ ਇੰਟੈਲੈਕਚੁਅਲ ਵੱਜਦੇ ਆ, ਉਹਨਾਂ ਦਾ ਵੀ ਰੋਲ ਸੀ।
ਹੂੰ ਹੂੰ ਹੂੰ
ਸੀਪੀਆਈ ਸੀਪੀਐਮ ਵਾਲੇ ਵੀ ਆਪਦੇ ਇਹਨੂੰ ਖਾਤੇ ਪਾਉਂਦੇ, ਉਹ ਵੀ ਕਹਿੰਦੇ ਵੀ ਅਸੀਂ ਸਪੋਰਟ ਦਿੱਤੀ ਸੀ, ਸਾਡਾ ਰੋਲ ਸੀ ਇਹਨੂੰ ਬਣਾਉਣ 'ਚ।
ਹੂੰ
ਪਰ ਮਹੱਤਵਪੂਰਨ ਗੱਲ ਇਹ ਹੈ ਵੀ ਇਹ ਇੱਕ ਤਰ੍ਹਾਂ ਲੋਕਾਂ ਦਾ ਜਿਹੜਾ ਰੁਜ਼ਗਾਰ ਦਾ ਸੰਵਿਧਾਨ 'ਚ ਕਿਹਾ ਹੋਇਆ ਹੱਕ ਹੈ, ਉਸ ਹੱਕ ਨੂੰ ਅਪਲਾਈ ਕਰਨ ਦੀ ਇੱਕ ਕੋਸ਼ਿਸ਼ ਸੀ।
ਹੂੰ ਹੂੰ
ਨਿਕਲੀ ਇਸ ਲੋੜ ਚੋਂ ਸੀ ਵੀ ਜਿੰਨੀ ਵੱਡੀ ਪੱਧਰ ਤੇ ਬੇਰੁਜ਼ਗਾਰੀ ਹੈ, ਜੇ ਇਹਦਾ ਕੁਝ ਨਾ ਕੀਤਾ, ਜੇ ਲੋਕਾਂ ਦੇ ਜੇਬਾਂ 'ਚ ਕੋਈ ਥੋੜ੍ਹੀ ਬਹੁਤ ਰਕਮ ਵੀ ਨਾ ਪਾਈ, ਫਿਰ ਇਹ ਬਹੁਤ ਵੱਡੀ ਬੇਚੈਨੀ ਦਾ ਕਾਰਨ ਬਣੂ, ਇਹ ਬੇਚੈਨੀ ਸਾਡੇ ਰਾਜ ਦੀ ਅਸਥਿਰਤਾ ਦਾ ਕਾਰਨ ਬਣੂ।
ਹੂੰ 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 ਹੂੰ
ਇਸ ਕਰਕੇ ਇੰਨਾ ਕੁ ਤਾਂ ਕੁਝ ਜ਼ਰੂਰ ਕਰਨਾ ਪਊ।
ਹੂੰ
ਉਹਦੇ 'ਚੋਂ ਲਿਆਏ ਵੀ ਪ੍ਰਤੀ ਪਰਿਵਾਰ ਭਾਵੇਂ ਦੋ ਜਣੇ ਕਰਦੇ ਆ ਕੰਮ ਜਾਂ ਤਿੰਨ ਕਰਦੇ ਆ, ਕਾਰਡ ਤਾਂ ਦੋ ਤਿੰਨ ਦੇ ਵੀ ਬਣ ਜਾਣਗੇ, ਪਰ ਸਾਰੇ ਪਰਿਵਾਰ ਨੂੰ ਸੌ ਦਿਨ ਦਾ ਕੰਮ ਹੈ ਜਿਹੜਾ ਉਹ ਅਸੀਂ ਜ਼ਰੂਰ ਦਿਆਂਗੇ।
ਹੂੰ ਹਾਂ ਹੂੰ
ਉਹਦੀਆਂ ਉਜਰਤਾਂ ਅੱਡ ਅੱਡ ਸਟੇਟਾਂ 'ਚ ਅੱਡ ਅੱਡ ਜਿਹੜੇ ਦਿਹਾੜੀ ਰੇਟ ਆ ਉਹਨਾਂ ਦੇ ਹਿਸਾਬ ਨਾਲ ਹੋਣਗੀਆਂ।
ਹੂੰ ਹੂੰ
ਰਕਮ ਹੈ ਜਿਹੜੀ ਉਹਦੀ ਨੱਬੇ ਪਰਸੈਂਟ ਸਰਕਾਰ ਦਊਗੀ, ਭਾਰਤ ਦੀ ਸਰਕਾਰ, ਤੇ ਦਸ ਪਰਸੈਂਟ ਯਾਨੀ ਕਿ ਐਡਮਿਨਿਸਟ੍ਰੇਟਿਵ ਖਰਚੇ ਹੈ ਜਿਹੜੇ ਪ੍ਰਬੰਧਕੀ ਖਰਚੇ, ਸਕੀਮ ਨੂੰ ਚਲਾਉਣ ਦੇ ਖਰਚੇ, ਉਹ ਸੂਬਾ ਸਰਕਾਰਾਂ ਪਾਉਣਗੀਆਂ।
ਹੂੰ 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 ਹੂੰ
ਜਿੱਥੇ ਵੀ ਇਹ ਜੌਬ ਕਾਰਡ ਬਣਨਗੇ, ਪੰਜ ਸਾਲ ਲਈ ਬਣਦਾ ਸੀ ਪਹਿਲਾਂ ਉਹ, ਉਹ ਜੌਬ ਕਾਰਡ ਜਿਹੜਾ ਵੀ ਜਿਹਦਾ ਬਣ ਗਿਆ ਉਹਨੂੰ ਸੌ ਦਿਨ ਦੀ ਰੁਜ਼ਗਾਰ ਦੀ ਗਾਰੰਟੀ ਹੋਊਗੀ।
ਹਾਂ ਹਾਂ ਹੂੰ ਹੂੰ
ਇਹਦੀ ਵਿਸ਼ੇਸ਼ਤਾ ਇਹ ਸੀ ਵੀ ਇਹ ਕੋਈ ਸਕੀਮ ਨਹੀਂ ਸੀ, ਸ਼ਬਦ ਤਾਂ ਸਕੀਮ ਵਰਤ ਲਿਆ ਜਾਂਦਾ, ਉਹ ਇਹ ਅਸਲ 'ਚ ਕਾਨੂੰਨ ਸੀ।
ਕੀ ਹਾਂ। ਹੂੰ
ਕਿਸੇ ਗੱਲ ਦੀ ਕਾਨੂੰਨੀ ਗਾਰੰਟੀ ਹੋਣ ਦਾ ਕਾਫੀ ਮਹੱਤਵ ਬਣ ਜਾਂਦਾ, ਇਸ ਅਰਥਾਂ 'ਚ ਮਹੱਤਵ ਬਣ ਜਾਂਦਾ ਵੀ ਉਹ ਗੌਰਮੈਂਟਾਂ ਉਹਨੂੰ ਲਾਗੂ ਕਰਨ ਵਾਸਤੇ ਬਾਉਂਡ ਹੋ ਜਾਂਦੀਆਂ, ਵੀ ਐਂ ਤਾਂ ਠੀਕ ਆ ਵੀ ਉਹ ਫੇਰ ਵੀ ਭੱਜ ਜਾਂਦੀਆਂ, ਪਰ ਇਹ ਪਰ ਕਿਸੇ ਆਮ ਸਕੀਮ ਨਾਲੋਂ ਵੀ ਜਿਹਨੂੰ ਕੈਬਨਿਟ ਦੇ ਫੈਸਲੇ ਨੇ ਕੱਟ ਦੇਣਾ ਹੁੰਦਾ, ਵੀ ਕਿਸੇ ਕੈਬਨਿਟ ਨੇ ਮੀਟਿੰਗ ਕੀਤੀ ਵੀ ਅਸੀਂ ਆਹ ਸਕੀਮ ਬੰਦ, ਫਿਰ ਆਹ ਫਲਾਣੀ ਸ਼ੁਰੂ, ਇਉਂ ਨਹੀਂ।
ਹੂੰ ਹਾਂ ਹੂੰ ਹੂੰ ਹੂੰ
ਕਾਨੂੰਨ ਕਾਨੂੰਨ ਦਾ ਅਰਥ ਇਹ ਹੈ ਵੀ ਉਸ ਫਲਾਣੀ ਸਟੇਟ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਇਹਨੂੰ ਲਾਗੂ ਕਰਨਾ ਹੀ ਕਰਨਾ, ਉਹ ਬਾਉਂਡ ਹੋ ਗਈ ਇਹਦੇ ਲਈ।
ਹੂੰ ਹੂੰ ਹੂੰ
ਇੱਕ ਤਾਂ ਇਸ ਅਰਥਾਂ 'ਚ ਮਹੱਤਵਪੂਰਨ ਸੀ। ਇੱਕ ਇਸ ਅਰਥਾਂ 'ਚ ਸੀਗਾ ਵੀ ਸੌ ਦਿਨ ਲਈ ਤਾਂ ਵੀ ਮੰਨ ਲਓ ਕਿਤੇ ਚਾਰ ਸੌ ਦਿਹਾੜੀ ਹੈ, ਕਿਤੇ ਦੋ ਸੌ ਹੈ, ਕਿਤੇ ਤਿੰਨ ਸੌ ਹੈ, ਜਿਵੇਂ ਵੀ ਵੀ ਉਹ ਕਿਸੇ ਨੂੰ ਕੋਈ ਤੁਸੀਂ ਕਹਿ ਲਓ ਵੀ ਉਹਦਾ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ, ਦਸ ਹਜ਼ਾਰ ਸਾਲ ਚੋਂ ਕੁਛ ਨਾ ਕੁਛ ਅਗਲੇ ਦੀ ਜੇਬ 'ਚ ਜਾਊਗਾ।
ਹੂੰ ਹੂੰ
ਜਿਹਦਾ ਮਤਲਬ ਜੇ ਹੋਰ ਕੋਈ ਕੰਮ ਨਹੀਂ, ਅਨਸਕਿਲਡ ਬੰਦਿਆਂ ਲਈ ਸੀ ਇਹ, ਵਰਕਰਾਂ ਲਈ, ਖਾਸ ਕਰਕੇ ਔਰਤਾਂ ਨੂੰ ਇਹਦਾ ਲਾਹਾ ਹੋਇਆ, ਜਿਹੜੀਆਂ ਜਮਾਂ ਖੇਤ ਮਜ਼ਦੂਰ ਜਾਂ ਬਿਲਕੁਲ ਪੇਂਡੂ ਗਰੀਬ ਔਰਤਾਂ ਜਿਨ੍ਹਾਂ ਕੋਲ ਕੋਈ ਸਕਿੱਲ ਨਹੀਂ ਹੈ, ਕੋਈ ਹੁਨਰ ਨਹੀਂ ਹੈ, ਉਹਨਾਂ ਲਈ ਚਲੋ ਉਹ ਮਤਲਬ ਕਿਸੇ ਵੀ ਤਰ੍ਹਾਂ ਦੇ ਜਿਹੜੇ ਪਿੰਡਾਂ 'ਚ ਕੰਮ ਨੇ, ਸੜਕਾਂ ਦੇ ਮਤਲਬ ਰਾਹ ਭਰਨੇ ਨੇ ਜਾਂ ਜੋ ਵੀ ਛੱਪੜਾਂ 'ਚੋਂ ਮਿੱਟੀ ਕੱਢਣੀ ਹੈ, ਜਿਵੇਂ ਖਾਸ ਕਰਕੇ ਚਲੋ punjab 'ਚ ਥੋੜ੍ਹਾ ਜਿਹਾ ਘੱਟ ਲੱਗਦਾ, ਪਰ ਜਿਹੜੇ ਹੋਰ ਏਰੀਏ ਨਾ, ਬਿਹਾਰ ਹੈ, ਯੂਪੀ ਹੈ, ਜਿਹੜੇ ਮੁਕਾਬਲਤਨ ਇਦੋਂ ਪਛੜੇ ਹੋਏ ਆ, ਉਹਨਾਂ ਥਾਵਾਂ 'ਤੇ ਸਿੰਚਾਈ ਦੇ ਇੰਤਜ਼ਾਮਾਂ ਵਜੋਂ ਛੱਪੜਾਂ ਦਾ ਮਹੱਤਵ ਹੈ, ਉੱਥੇ ਪਾਣੀ ਸਾਂਭਦਾ, ਉਸ ਤਰ੍ਹਾਂ ਦੇ ਕਿੰਨੇ ਤਰ੍ਹਾਂ ਦੇ ਕੰਮ ਹੈ ਜਿਹੜੇ ਉੱਥੇ ਕੀਤੇ ਜਾਂਦੇ ਸੀ ਇਹਦੇ ਰਾਹੀਂ।
ਹੂੰ ਹੂੰ ਹਾਂ ਹੂੰ ਹੂੰ ਥੋੜ੍ਹਾ ਜਿਹਾ ਹੂੰ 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 ਹੂੰ
ਇਹ ਤਾਂ ਸੀਗੇ ਇਹਦੇ ਮਤਲਬ ਜੋ ਦਿਖਦੇ ਪਹਿਲੂ।
ਹੂੰ
ਉਹ ਇਹਦੀ ਵੱਡੀ ਪ੍ਰੋਬਲਮ ਇਹ ਸੀ ਵੀ ਕਮਜ਼ੋਰੀ ਕਹਿ ਲਓ ਵੀ ਇਹ ਅਸਲ 'ਚ ਰੁਜ਼ਗਾਰ ਪੈਦਾਵਾਰ ਨਾਲ ਜੁੜਿਆ ਹੁੰਦਾ ਹੈ।
ਹੂੰ। ਹੂੰ। ਹੂੰ।
ਇਹ ਪੈਦਾਵਾਰ ਨਾਲ ਜੁੜੀ ਸਕੀਮ ਨਹੀਂ ਸੀ, ਇਹ ਇੱਕ ਤਰ੍ਹਾਂ ਪੈਦਾਵਾਰ ਦੇ ਸਹਾਈ ਢਾਂਚੇ ਦੀ ਉਸਾਰੀ 'ਚ ਹੱਥ ਵਟਾਤਾ ਕੋਈ, ਇਹ ਉਹ ਰੋਲ ਸੀ ਇਹਦਾ।
ਹੂੰ।
ਤੇ ਇਸ ਕਰਕੇ ਕੀ ਹੁੰਦਾ ਸੀ, ਇੱਕ ਪੱਖੋਂ ਕਾਨੂੰਨਨ ਤਾਂ ਇਹਦੀ ਇਉਂ ਗਰੰਟੀ ਬਣ ਜਾਂਦੀ ਸੀ ਜਦੋਂ ਕਿਸੇ ਨੇ ਕੰਮ ਦਾ ਹੱਕ ਬਣਦਾ, ਜਿਹਦਾ ਜੌਬ ਕਾਰਡ ਬਣ ਗਿਆ ਉਹਦਾ ਕੰਮ ਦਾ ਹੱਕ ਹੈ, ਉਦੋਂ ਬਾਅਦ ਉਹਨੂੰ ਕੰਮ ਦੇਣਾ ਪੈਣਾ ਹੈ।
ਹੂੰ।
ਇਹ ਨਹੀਂ ਹੈਗਾ ਵੀ ਇਸ ਦਾ ਕੰਮ ਹੈ ਨਹੀਂ, ਜਿਹਦਾ ਕੰਮ ਪੈਦਾ ਕਰੋ, ਇਹ ਇਉਂ ਇਹਦਾ ਮਹੱਤਵ ਸੀ।
ਹੂੰ। ਹੂੰ।
ਦੇਖੋ ਇਹ ਕੋਈ ਐਂ ਤਾਂ ਹੈ ਨਹੀਂ ਸੀ ਕੋਈ ਬਹੁਤ ਵੱਡਾ ਇਨਕਲਾਬੀ ਕਦਮ ਸੀ, ਸੀ ਤਾਂ ਇਹ ਇੱਕ ਸੁਧਾਰਵਾਦੀ ਜਿਹਾ ਕਦਮ, ਥੋੜੀ ਜਿਵੇਂ ਕਹਿ ਲਓ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਸੀ, ਸਥਾਨ ਤਾਂ ਇਹਦਾ ਇੰਨਾ ਹੀ ਸੀ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਵੀ ਹੁੰਦਾ, ਉਹ ਸਹਾਰਾ ਬਣਿਆ ਕੁਛ ਨਾ ਕੁਛ ਜਿੰਨਾ ਵੀ ਚੱਲਿਆ, ਕਿਉਂਕਿ ਸਾਰੇ ਰਾਜ ਦੀ ਧੁੱਸ ਦੂਜੀ ਹੈ ਵੀ ਬਜਟ ਘਾਟੇ ਘਟਾਉਣੇ ਆ ਤੇ ਇਹਨਾਂ ਚੀਜ਼ਾਂ ਤੇ ਖਰਚਣੇ ਨਹੀਂ, ਇਸ ਕਰਕੇ ਸਾਰੀਆਂ ਸਰਕਾਰਾਂ ਨੂੰ ਉਦੋਂ ਬਾਅਦ ਇਹ ਰੜਕਦੀ ਹੋਈ ਰਹੀ ਹੈ।
ਹੂੰ। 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 ਹੂੰ।
modi ਗਵਰਨਮੈਂਟ ਨੂੰ ਵਿਸ਼ੇਸ਼ ਕਰਕੇ ਰੜਕਦੀ ਰਹੀ ਹੈ ਕਿਉਂਕਿ ਉਹ ਆਰਥਿਕ ਸੁਧਾਰਾਂ ਦੀ ਸਭ ਤੋਂ ਵੱਧ ਚੈਂਪੀਅਨ ਹੈ।
ਹੁਣ ਫਿਰ ਇਹਦੇ ਵਿੱਚ ਕੀ ਡਿਵੈਲਪਮੈਂਟ ਕੀਤੀ ਆ modi ਸਰਕਾਰ ਨੇ?
ਹੁਣ ਇਹਦੇ ਵਿੱਚ ਦੇਖੋ ਉਹਨਾਂ ਨੇ ਦੋ ਤਿੰਨ ਵੱਡੀਆਂ ਤਬਦੀਲੀਆਂ, ਹੁਣ ਤਾਂ ਕਈ ਕੁਝ ਕੀਤਾ, ਉਹ ਸਾਰਾ ਕਾਨੂੰਨ ਇੱਥੇ ਡਿਸਕਸ ਕਰਨਾ ਸੰਭਵ ਨਹੀਂ।
ਥੋੜ੍ਹੀਆਂ।
ਇੱਕ ਵੱਡੀ ਗੱਲ ਉਹਨਾਂ ਨੇ ਇਹ ਕਰਤੀ ਵੀ ਰਾਜਾਂ ਤੇ ਭਾਰ ਪਾਤਾ ਇਹਦਾ, ਪਹਿਲਾਂ ਨੱਬੇ ਦਸ ਸੀ, ਹੁਣ ਇਹਨੂੰ ਸੱਠ ਚਾਲੀ ਕਰਤਾ, ਜਿਹਦਾ ਮਤਲਬ ਹੈ ਵੀ ਚਾਲੀ ਪਰਸੈਂਟ ਹੈ ਜਿਹੜਾ ਉਹ ਰਾਜ ਪਾਉਣਗੇ।
ਹੂੰ। ਹਾਂ। ਹੂੰ। ਉਹਦਾ ਫਿਰ ਪਹਿਲਾਂ ਹੀ ਕਰਜ਼ਾਈ ਉਹਨਾਂ ਨੇ ਤਾਂ ਕਿੱਥੇ ਦੇਣਾ ਨਾ।
ਹਾਂ, ਉਹਦੇ 'ਚ ਦੋ ਗੱਲਾਂ, ਇੱਕ ਤਾਂ ਰਾਜਾਂ ਕਿਉਂਕਿ ਜੀ ਐਸ ਟੀ ਲੱਗਣ ਤੋਂ ਬਾਅਦ ਜਿਹੜੇ ਟੈਕਸਾਂ ਦੇ ਢਾਂਚੇ ਦੀ ਕੁੱਲ ਕਲੈਕਸ਼ਨ ਜੋ ਰਕਮ ਹੁੰਦੀ ਹੈ ਉਹਦਾ ਵੱਡਾ ਹਿੱਸਾ ਸੈਂਟਰ ਕੋਲੇ ਜਾਂਦਾ, ਜਿਹੜੀ ਜੀ ਐਸ ਟੀ ਨੇ ਟੈਕਸਾਂ ਦਾ ਕੇਂਦਰੀਕਰਨ ਕੀਤਾ।
ਹਾਂ। ਹਾਂ। ਹੂੰ।
ਇੱਕ ਤਾਂ ਇਹ ਹੋ ਗਿਆ ਵੀ ਰਾਜਾਂ ਕੋਲੇ ਤੋਟ ਰਹਿੰਦੀ ਹੈ।
ਹੂੰ।
ਦੂਜੀ ਗੱਲ ਹੈ ਇੱਕ ਦੂਜੇ ਸਿਰ ਸਿੱਟਣ ਦਾ ਮੌਕਾ ਵੀ ਹੈ, ਵੀ ਜਿਵੇਂ ਹੋਰ ਕਿੰਨੀਆਂ ਸਕੀਮਾਂ 'ਚ ਨਹੀਂ ਹੁੰਦਾ, ਉਹ ਕਹਿੰਦਾ ਵੀ ਸੈਂਟਰ ਵਾਲਿਆਂ ਨੇ ਨਹੀਂ ਭੇਜਿਆ।
ਹਾਂ।
ਖਾਸਾ ਸਮਾਂ ਤਾਂ ਲੋਕਾਂ ਨੂੰ ਇਹੀ ਨਹੀਂ ਸਾਫ਼ ਹੁੰਦਾ punjab 'ਚ ਹੜ੍ਹਾਂ ਦੇ ਮਾਮਲੇ 'ਚ ਕੀ ਹੋਇਆ, ਵੀ ਉਹ ਜੀ ਇੰਨੇ ਬਜਟ ਜਾਰੀ ਹੋਏ ਸੀ, ਉਹ ਤਾਂ ਸਧਾਰਨ ਬੰਦੇ ਲਈ ਸਮਝਣਾ ਹੀ ਔਖਾ ਹੋ ਗਿਆ ਵੀ ਯਾਰ ਇਹ ਕਿੱਥੋਂ ਆਏ ਸੀ, ਕਿੱਥੇ ਗਏ ਸੀ, ਕੌਣ ਕੀ ਕਹਿੰਦਾ।
ਹਾਂ।
ਉਹ ਵੀ ਹੁਣ ਕਹੀ ਜਾਣਗੇ ਵੀ ਸਾਡਾ ਚਾਲੀ ਹੋਈ, ਸਾਡੀ ਤੀਹ ਪਾਇਆ ਸੀ, ਕਿਸੇ ਨੇ ਪੱਚੀ ਪਾਇਆ ਸੀ, ਉਹਨਾਂ ਨੇ ਚਾਲੀ ਪਾਇਆ, ਇਹ ਕੰਮ ਚੱਲੂਗਾ। ਇੱਕ ਤਾਂ ਇੱਕ ਤਰ੍ਹਾਂ ਇਹ ਹੋ ਗਿਆ ਵੀ ਕਿਉਂਕਿ ਸੈਂਟਰ ਗਵਰਨਮੈਂਟ ਹੈ ਜਿਹੜੀ, ਉਹ ਬਜਟ ਜਟਾਉਣ ਪੱਖੋਂ ਵੱਡੀ ਹਾਲਤ 'ਚ ਹੈ, ਤਾਕਤਵਰ ਹਾਲਤ 'ਚ ਹੈ, ਕਿੱਥੇ ਉਹਦੀ ਰਿਸਪੌਂਸਿਬਿਲਟੀ ਸੀ, ਕਿੱਥੇ ਉਹਨੇ ਇਹਨੂੰ ਸ਼ਿਫਟ ਕਰਕੇ ਅੱਧੀ ਉਹਨਾਂ ਤੇ ਭੇਜਤੀ।
ਹੂੰ।
ਇਹ ਇੱਕ ਤਾਂ ਇਹਦਾ ਇੱਥੋਂ ਹੀ ਸਭ ਤੋਂ ਵੱਡੀ ਇਹਦੀ ਕਮਜ਼ੋਰੀ ਸ਼ੁਰੂ ਹੋ ਗਈ। ਲੈ ਕੇ ਉਹ ਇਹ ਆਏ ਆ, ਦਲੀਲ ਇਹ ਹੈ ਵੀ ਅਸੀਂ ਇੱਕ ਸੌ ਪੱਚੀ ਦਿਨ ਦਾ ਕੰਮ ਕਰ ਦਿਆਂਗੇ।
ਹੂੰ।
ਉਹ ਹੁਣ ਇਹ ਵੀ ਇੱਕ ਸੌ ਪੱਚੀ ਪੂਰਾ ਤਾਂ ਸੌ ਦਾ ਨਹੀਂ ਹੁੰਦਾ ਸੀ।
ਪਹਿਲਾਂ। ਹਾਂ।
ਹਾਂ, ਜਾਣੀ ਐਵਰੇਜ ਪਿਛਲੇ ਸਾਲ ਤੱਕ ਪੰਜਾਹ ਦੀ ਸੀ, ਐਤਕੀ ਜੇ ਦੇਖਿਆ ਜਾਵੇ ਆਹ ਦਸ ਦਸੰਬਰ ਤੱਕ ਦੀ ਫਿਗਰ ਇਹ ਹੈ ਵੀ ਪੈਂਤੀ ਦਿਨ ਬਣਦੇ ਆ, ਪੈਂਤੀ ਦਿਨ ਦਾ ਕੰਮ ਮਿਲਿਆ।
ਹੂੰ। ਹੂੰ।
ਸੌ ਤਾਂ ਕਦੇ ਕਿਸੇ ਨੂੰ ਮਿਲਿਆ ਹੀ ਨਹੀਂ, ਬਹੁਤ ਥੋੜੀ ਗਿਣਤੀ ਦੇ ਪਰਿਵਾਰ ਨੇ ਜਿਨ੍ਹਾਂ ਨੂੰ ਸੌ ਕਦੇ ਮਿਲਿਆ ਹੋਊ। ਇਸ ਕਰਕੇ ਇੱਕ ਸੌ ਪੱਚੀ ਕਹਿ ਦਿਓ, ਇੱਕ ਸੌ ਤੀਹ ਕਹਿ ਦਿਓ, ਇੱਕ ਸੌ ਚਾਲੀ ਕਹਿ ਲਓ, ਉਹਦਾ ਤਾਂ ਰਹਿ ਜਾਣਾ ਕਾਗਜ਼ਾਂ 'ਚ।
ਹੂੰ। ਹਾਂ।
ਦੂਜੀ ਉਹਨਾਂ ਨੇ ਵੱਡੀ ਗੱਲ ਇਹ ਕੀਤੀ ਹੈ ਵੀ ਅਸੀਂ ਏਰੀਆ ਨੋਟੀਫਾਈ ਕਰਾਂਗੇ, ਜਿਹਦਾ ਮਤਲਬ ਐ ਨਹੀਂ ਹੈ ਵੀ ਕਿਤੇ ਵੀ ਲਾਗੂ ਹੈ, ਜਿਹੜਾ ਏਰੀਆ manrega ਦੇ ਕੰਮ ਵਾਸਤੇ ਨੋਟੀਫਾਈ ਕਰਤਾ ਉੱਥੇ ਹੀ ਲਾਗੂ ਹੋਊ। ਇਹਦਾ ਮਤਲਬ ਇਹ ਹੈ ਵੀ ਜਿਹੜੇ ਰਾਜ 'ਚ ਚੋਣਾਂ, ਉਸ ਰਾਜ ਦੇ ਕੁਝ ਏਰੀਏ ਨੋਟੀਫਾਈ ਹੋ ਜਾਇਆ ਕਰਨਗੇ, ਜਿਹੜੇ 'ਚ ਨਹੀਂ ਹੈਗੀਆਂ ਉੱਥੇ ਨਹੀਂ ਹੋਣਗੇ। ਜਿਹੜੀ ਰਾਜ ਸਰਕਾਰ ਦੀ ਬਾਂਹ ਮਰੋੜਨੀ ਉੱਥੇ ਏਰੀਏ ਨਹੀਂ ਨੋਟੀਫਾਈ ਹੋਣਗੇ। ਦੂਜੀ ਗੱਲ, ਉਹਨਾਂ ਨੇ ਇਹਨੂੰ ਜੇ ਅਸੀਂ ਐਂ ਕਹੀਏ ਵੀ ਸੈਂਟਰ ਇਸ ਕਾਨੂੰਨ 'ਚ ਇੱਕ ਤਬਦੀਲ ਤਬਦੀਲੀਆਂ ਕਹੀ ਆ, ਉਹਦਾ ਅਰਥ ਇੱਕ ਆ, ਉਹ ਹੈਗਾ ਵੀ ਸੈਂਟਰਲਾਈਜੇਸ਼ਨ ਹੋ ਗਈ ਤਾਕਤਾਂ ਦੀ।
ਹੂੰ
ਜਾਣੀ ਕਾਨੂੰਨ ਦੇ ਅੰਦਰ ਇਹੋ ਜਿਹੀਆਂ ਪ੍ਰੋਵੀਜ਼ਨ ਬਣਾਤੀਆਂ ਵੀ ਬਹੁਤਾ ਕੁਛ ਸੈਂਟਰ ਗਵਰਨਮੈਂਟ ਨੇ ਡਿਸਾਈਡ ਕਰਨਾ, ਜਿਵੇਂ ਕਿਸੇ ਹੋਰ ਸਕੀਮਾਂ 'ਚ ਕਰਨਾ ਹੁੰਦਾ।
ਹੂੰ ਅੱਗੇ ਜਿਵੇਂ ਹੁੰਦਾ ਜੀ, ਪੰਚਾਇਤ ਵੀ ਲਿਖ ਕੇ ਭੇਜਦੀ ਵੀ ਸਾਨੂੰ ਲੋੜ ਆ, ਡਿਮਾਂਡ ਆ ਹਨਾ ਪਿੰਡ ਦੀ, ਤੇ ਇੱਥੇ ਆ ਕੰਮ ਚਲਾ ਦਿਓ manrega ਦਾ, ਉਹ ਖਤਮ ਹੋਊਗਾ ਫਿਰ?
ਨਹੀਂ, ਉਹ ਸਿੱਧੇ ਤੌਰ ਤੇ ਨਹੀਂ ਕਿਹਾ ਹੋਇਆ ਖਤਮ ਹੋਊਗਾ। ਉਹ ਇਹ ਹੋਊਗਾ ਵੀ ਜੇ ਉਹ ਏਰੀਆ ਹੀ ਨੋਟੀਫਾਈ ਨਹੀਂ, ਉੱਥੇ ਪੰਚਾਇਤ ਲਿਖੀ ਕੀ ਕਰੂਗੀ?
ਹਾਂ।
ਹੁਣ ਵੀ ਰਾਜ ਸਰਕਾਰ ਨੇ ਡਿਮਾਂਡ ਕਰਨੀ ਹੈ, ਫੰਡ ਅਲਾਟ ਸੈਂਟਰ ਗਵਰਨਮੈਂਟ ਨੇ ਕਰਨਾ। ਉਹ ਫੰਡ ਅਲਾਟ ਕਰਨ ਦੇ ਮਾਮਲੇ ਦੇ ਵਿੱਚ ਹੱਥ ਘੁੱਟੂਗੀ। ਜਦੋਂ ਹੱਥ ਘੁੱਟੂਗੀ ਤਾਂ ਕਿਸੇ ਦੀ ਡਿਮਾਂਡ ਹੈ ਜਿਹੜੀ ਭੇਜੀ ਹੋਈ ਰਹਿ ਜੂ, ਉਹ ਕਾਗਜ਼ਾਂ 'ਚ ਪਈ ਰਹਿ ਜੂ। ਹੁਣ ਵੀ ਇਹ ਡਿਮਾਂਡ ਕਰਦੀਆਂ ਹੀ ਹੈ ਨਾ ਸਟੇਟਾਂ, ਕਿੰਨੇ ਮਾਮਲਿਆਂ 'ਚ ਕਰਦੀਆਂ। ਜਿਹੜੀ ਗੱਲ ਕੀ ਆ, ਇੱਕ ਜੇ ਅਸੀਂ ਐਂ ਕਹਿਣਾ ਹੋਵੇ ਦੋ ਟੁੱਕ, ਇੱਕ ਵੱਡੀ ਗੱਲ ਇਹ ਹੈ ਵੀ ਰਹਿਣ ਕਹਿਣ ਨੂੰ ਤਾਂ ਇਹ ਰੱਖਿਆ ਕਾਨੂੰਨ ਹੀ, ਪਰ ਅਸਲ ਦੇ ਵਿੱਚ ਇਹਨਾਂ ਤੱਤ ਹੈ ਜਿਹੜਾ ਉਹ ਹੁਣ ਸਕੀਮ ਵਾਲਾ ਬਣ ਗਿਆ।
ਹੂੰ
ਇਹ ਇੱਕ ਸਕੀਮਾਂ ਦੇ ਰਾਹੀਂ ਲੋਕਾਂ ਨੂੰ ਪੈਸੇ ਦੇਣੇ, ਇਹ ਨਾ ਇੱਕ ਆਮ ਪੈਟਰਨ ਬਣ ਗਿਆ ਸਰਕਾਰਾਂ ਦਾ। ਉਹ ਪੈਟਰਨ ਇਹ ਹੈ ਵੀ ਲੋਕਾਂ ਦੇ ਕਾਨੂੰਨੀ ਅਧਿਕਾਰ ਖਤਮ ਕਰ ਦਿਓ। ਲੋਕਾਂ ਦਾ ਸਿਹਤ ਦਾ ਅਧਿਕਾਰ ਹੈ, ਸਰਕਾਰੀ ਹਸਪਤਾਲ ਚਾਹੀਦੇ ਆ, ਡਾਕਟਰ ਚਾਹੀਦੇ ਆ। ਇਹਦੀ ਥਾਂ ਤੇ ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣ ਵਾਸਤੇ ਜੀ ਆਯੁਸ਼ਮਾਨ ਕਾਰਡ ਪੰਜ ਲੱਖ, ਜਿਹਦਾ ਮਤਲਬ ਸਿੱਧਾ ਉਹਦਾ ਯਕੀਨੀ ਕਰਤਾ ਤੁਸੀਂ ਹਸਪੀਟਲ ਵਾਲੇ ਦਾ ਪੰਜ ਲੱਖ ਉਹਦਾ ਹੋ ਗਿਆ, ਸਰਕਾਰੀ ਖਜ਼ਾਨੇ 'ਚ ਉਹਨੂੰ ਗਿਆ, ਨਾਲੇ ਤਾਂ ਉਹਨੇ ਉੱਥੇ ਉਹਦੇ ਰੇਟ ਕਿੰਨੇ ਵਧਾਤੇ, ਜਿਹਨੀ ਸਰਕਾਰੀ ਖਜ਼ਾਨਾ ਨਾਲੇ ਪ੍ਰਾਈਵੇਟਾਂ ਨੂੰ ਲੁਟਾਉਣਾ, ਤੇ ਨਾਲੇ ਸਕੀਮਾਂ ਫਿਰ ਲੀਡਰਾਂ ਦੇ ਤੇ ਮੰਤਰੀਆਂ ਤੇ ਮੁੱਖ ਮੰਤਰੀਆਂ, ਪ੍ਰਧਾਨ ਮੰਤਰੀਆਂ ਦੇ ਨਾਮਾਂ ਤੇ।
ਉਹਦਾ ਹੋ ਗਿਆ,
ਉਹ ਅਗਲੇ ਨੂੰ ਐਂ ਲੱਗਦਾ ਵੀ modi ਦੀ ਫੋਟੋ ਲੱਗੀ ਹੁੰਦੀ ਹੈ ਵੀ ਇਹ ਇਲਾਜ ਤਾਂ ਮੇਰਾ modi ਕਰਾ ਰਿਹਾ। ਆਈ ਮੰਨ ਲਓ ਕੋਈ ਵੀ ਸਕੀਮ ਹੈ ਵੀ ਜਿਹਦਾ ਮਤਲਬ ਵੀ ਜਿਹੜਾ ਲੋਕਾਂ ਦੇ ਕਾਨੂੰਨੀ ਅਧਿਕਾਰਾਂ ਵਜੋਂ ਉਹਨੂੰ ਮਨਸੂਖ ਕਰ ਦਿਓ, ਖਤਮ ਕਰ ਦਿਓ, ਹਰੇਕ ਚੀਜ਼ ਨੂੰ ਸਕੀਮ 'ਚ ਤਬਦੀਲ ਕਰ ਦਿਓ। manrega ਵੀ ਨਾ ਕਾਨੂੰਨ ਰਹਿ ਜੂਗਾ, ਐਕਚੁਅਲ 'ਚ ਉਵੇਂ ਸਕੀਮ ਬਣ ਜੂਗੀ ਵੀ ਜਿਹੜੀ modi ਦੇ ਰਿਹਾ ਜੀ ਕੰਮ ਇੰਨੇ ਦਿਨ ਇੰਨੇ ਦਿਨ ਦਾ, ਤੇ ਹੁਣ ਫਲਾਣੇ ਸੂਬੇ 'ਚ ਆਉਣਾ, ਹੁਣ ਉੱਥੇ ਕੰਮ ਹੈ, ਹੁਣ ਇਸ 'ਚ ਨਹੀਂਗਾ। ਇਹ ਉਹਦਾ ਪੈਟਰਨ ਬਣਾਤਾ। ਬਾਕੀ ਇਹੋ ਜਿਹੀਆਂ ਕਈ ਤਬਦੀਲੀਆਂ ਉਹ ਪਹਿਲਾਂ ਵਾਲੇ manrega ਵਾਲੇ 'ਚ ਵੀ ਕੀਤੀਆਂ ਜਾ ਰਹੀਆਂ ਸੀ ਉਸ ਕਾਨੂੰਨ ਦੇ ਰਹਿੰਦੇ, ਕਿਉਂਕਿ ਪਾਵਰਾਂ ਤਾਂ ਉਹ ਕਿਹੜਾ ਜਿਵੇਂ ਆਪਾਂ ਕਹਿੰਦੇ ਆ ਵੀ ਬਹੁਤ ਹੀ ਮਹਾਨ ਕਾਨੂੰਨ ਸੀ, ਉਹਦੇ ਵਿੱਚ ਵੀ ਤਾਂ ਪਾਵਰਾਂ ਸਰਕਾਰਾਂ ਕੋਲ ਹੀ ਸੀ। ਜਿਵੇਂ ਉਹਦੇ ਵਿੱਚ ਹੁਣ ਇੱਕ ਕੌਂਸਲ ਬਣਦੀ ਸੀ, ਨਰੇਗਾ ਵਰਕਰ ਕੌਂਸਲ, ਇਹਦੇ 'ਚੋਂ ਉਹ ਖਤਮ ਕਰਤੀ, ਪਰ ਉਧਰ ਵੀ ਉਹ ਕਾਗਜ਼ਾਂ 'ਚ ਹੀ ਸੀ, ਉਹਦੇ 'ਚ ਔਰਤਾਂ ਨੇ ਵੀ ਸ਼ਮੂਲੀਅਤ ਕਰਨੀ ਸੀ, ਹੋਰ ਸੀ, ਪਰ ਉਹ ਉੱਥੇ ਕਾਗਜ਼ਾਂ 'ਚ ਹੀ ਬਣ ਜਾਂਦੀ, ਉੱਥੇ ਹੀ ਮਤੇ ਪੈ ਜਾਂਦੇ ਆ। ਜਿਹੜੀਆਂ ਔਰਤਾਂ ਨੇ ਵਿਚਾਰੀਆਂ ਨੇ ਦਿਹਾੜੀ ਜਾਣਾ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਉਹਦੀਆਂ ਹੈਗੀਆਂ। ਉਹਨਾਂ ਨੂੰ ਇਹ ਲੱਗਿਆ ਵੀ ਯਾਰ ਇਹ ਪਰ ਜੇ ਕਾਗਜ਼ਾਂ 'ਚ ਆ ਤਾਂ ਕਿਤੇ ਯੂਨੀਅਨ ਬਣਦੀ ਹੈ, manrega ਵਰਕਰ ਯੂਨੀਅਨ ਬਣਦੀ ਹੈ, ਰੌਲਾ ਪਾਉਂਦੀ ਹੈ, ਉਹ ਕਹਿੰਦੀ ਉਹ ਕਿਉਂ ਨਹੀਂ ਬਣੀ, ਉਹਦੇ 'ਚ ਕਿੱਥੇ ਮਤਾ ਪਾਇਆ, ਉਹ ਕਹਿੰਦੇ ਇਹਦਾ ਯਾਬੀ ਮੁਕਾਓ, ਉਹਨਾਂ ਨੇ ਐਤਕੀ ਇਹਦੇ 'ਚੋਂ ਖਤਮ ਹੀ ਕਰਤੀ। ਇਸੇ ਤਰ੍ਹਾਂ ਜੌਬ ਕਾਰਡਾਂ ਦਾ, ਹੁਣ ਇਹਦੇ ਵਿੱਚ ਜੌਬ ਕਾਰਡ ਬਣਾਉਣਾ ਟਾਈਟ ਕਰਤਾ ਪਹਿਲਾਂ ਦੇ ਮੁਕਾਬਲੇ, ਪਹਿਲਾਂ ਪੰਜ ਸਾਲ ਵਾਸਤੇ ਬਣਦਾ ਸੀ, ਉਹ ਤਿੰਨ ਦਾ ਕਰਤਾ, ਜਿਹਦਾ ਮਤਲਬ ਵੀ ਛਾਂਟੀ ਕਰਨੀ ਹੈ, ਬੰਦੇ ਘਟਾ ਦੇਣੇ ਨੇ, ਜੌਬ ਕਾਰਡ ਘੱਟ ਬਣਨੇ ਨੇ, ਦਿਨ ਰਹਿ ਗਏ ਕਾਗਜ਼ਾਂ 'ਚ ਇੱਕ ਸੌ ਪੱਚੀ, ਫੰਡ ਘੱਟ ਆਉਣੇ ਨੇ, ਏਰੀਏ ਨੋਟੀਫਾਈ ਨਹੀਂ ਕਰਨੇ, ਤੇ ਜਿਹੜੀ ਆਪਣੀ ਕਹਿ ਦਿੰਦੇ ਨੇ ਹਾਜ਼ਰੀ ਲੱਗਣ ਦੇ ਇੰਤਜ਼ਾਮ ਨੇ ਉਹਨਾਂ ਨੂੰ ਡਿਜੀਟਲਾਈਜ਼ ਕਰ ਦੇਣਾ, ਜਾਂ ਉਹ ਪਹਿਲਾਂ ਵੀ ਕਰ ਰਹੇ ਸੀ, ਉਹ ਸਾਰਾ ਕੁਝ ਇੰਨਾ ਟਫ ਕਰ ਦੇਣਾ ਇੱਕ ਤਰ੍ਹਾਂ ਇਹਨੂੰ ਖੋਰਨ ਦਾ ਇੱਕ ਵੱਡਾ ਝਟਕਾ ਹੈ। ਇਦੂ ਗਾਂਹ ਖੁਰਦੀ ਤੁਰੀ ਜਾਣੀ ਹੈ, ਸਰਕਾਰ ਨੇ ਇਹਦੇ ਤੋਂ ਬਜਟ ਘਟਾਉਂਦੇ ਤੁਰੇ ਜਾਣਾ। ਇਸ ਰੂਪ 'ਚ ਇੱਕ ਆਪਦੇ ਆਪ 'ਚ ਜਾਣੀ ਜਾਣੀ ਐਂ ਕਹ ਲਓ ਵੀ ਮੇਜਰ ਇਹਦੇ 'ਚ ਬਾਰਾਂ ਪੰਦਰਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਪਹਿਲੀਆਂ ਨਾਲੋਂ ਖੋਰਨ ਦੇ ਕਦਮ ਹੈ, ਵੱਖਰੇ ਕਦਮ ਹੈ। ਇਹ ਇਸ ਕਾਨੂੰਨ ਜਿਹਨੂੰ ਉਹਨਾਂ ਨੇ ਰਾਮ ਦੇ ਨਾਂ ਤੇ ਲਿਆਂਦਾ, ਨਾ ਵੀ ਉਹਨਾਂ ਨੇ ਐਂ ਰੱਖਿਆ ਵੀ ਸਿਰਫ ਰਾਮ ਲਿਆਉਣ ਵਾਸਤੇ ਹਿੰਦੀ ਤੇ ਅੰਗਰੇਜ਼ੀ ਦਾ ਮਿਲ ਗੋਭਾ ਜਿਹਾ ਕਰਤਾ, ਬਹੁਤ ਹੀ ਬੇਹੂਦਾ ਢੰਗ ਨਾਲ ਜਾਣੀ ਸ਼ਬਦ ਜੋੜ ਜੋੜ ਕੇ ਇਹਦਾ ਨਾਂ ਬਣਾਤਾ। ਇਹ ਆਪਣੇ ਆਪ ਦੇ ਵਿੱਚ ਅਸਲ 'ਚ ਗੱਲ ਇਹ ਹੈ ਵੀ ਇਸ ਗੱਲ ਤੋਂ ਭੱਜਣਾ ਸਰਕਾਰ ਨੇ। ਹੁਣ ਕੋਈ ਐਂ ਕਹਿ ਦਿੰਦਾ ਵੀ ਪਹਿਲਾਂ ਵਾਲਾ ਕਾਨੂੰਨ ਪਹਿਲਾਂ ਵਾਲਾ ਕਾਨੂੰਨ ਜਿਹੋ ਜਿਹਾ ਵੀ ਸੀ, ਇਹ ਉਹਦੀ ਸਮੱਸਿਆ ਹੈ ਵੀ ਉਹ ਪੈਦਾਵਾਰ ਨਾਲ ਨਹੀਂ ਸੀ ਜੋੜਦਾ।
ਹਾਂ।
ਮੂਲ ਗੱਲ ਤਾਂ ਇਹ ਹੈ ਨਾ ਵੀ ਜਿਹੜੀ ਆ ਸਾਡੀ ਇੰਨੀ ਮਨੁੱਖਾ ਸ਼ਕਤੀ ਫਿਰਦੀ ਹੈ, ਜਿਹੜੀ ਕੰਮ ਮੰਗਦੀ ਹੈ, ਜਿਹਨੂੰ ਤੁਸੀਂ ਕਹਿੰਦੇ ਤੂੰ ਸੌ ਦਿਨ ਦਾ ਦਿਆਂਗੇ, ਇਹਨੂੰ ਸੌ ਦਿਨ ਲਈ ਪ੍ਰੋਡਕਸ਼ਨ ਚ ਲਾਓ, ਇਹਨੂੰ ਖੇਤੀ ਚ ਲਾਓ, ਇਹਨੂੰ ਉੱਥੇ ਲੋਕਲ ਜਿਹੜੀਆਂ ਸਰਕਾਰ ਫੈਕਟਰੀਆਂ ਲਾਵੇ, ਜਿਹਨੂੰ ਆਪਾਂ ਕਹਿੰਦੇ ਫੂਡ ਪ੍ਰੋਸੈਸਿੰਗ ਯੂਨਿਟ ਲਾਵੇ, ਛੋਟੇ ਯੂਨਿਟ ਜਿਹੜੇ ਵੱਡੀ ਜਿਹਦੇ ਵਾਸਤੇ ਇਨਵੈਸਟਮੈਂਟ ਨਹੀਂ ਚਾਹੀਦੀ, ਵੱਡੀ ਮਸ਼ੀਨਰੀ ਨਹੀਂ ਚਾਹੀਦੀ। ਉਹਨੂੰ ਸੌ ਦਿਨ ਦਾ ਕਿਉਂ, ਉਹ ਤਾਂ ਉੱਥੇ ਤਿੰਨ ਸੌ ਦਿਨ ਕੰਮ ਕਰੂਗੀ, ਸਾਰੀ ਕਿਰਤ ਹੈ ਜਿਹੜੀ, ਤੇ ਇਹੀ ਤਾਂ ਪੈਦਾਵਾਰ ਵਧੂਗੀ, ਦੇਸ਼ ਵਿਕਾਸ ਦਾ ਰਾਹ ਤਾਂ ਇਹੀ ਬਣਦਾ। ਪਰ ਇਹਦੀ ਥਾਂ ਤੇ ਇਹ ਇਸ ਗੱਲ ਦੀ ਪੁਸ਼ਟੀ ਵੀ ਸੀ। ਦੇਖੋ, ਕੋਈ ਤਾਂ ਇਹਨੂੰ ਐਂ ਕਹਿੰਦਾ ਵੀ ਦੇਖੋ ਸਰਕਾਰ ਨੇ ਕਿੱਡਾ ਵਧੀਆ ਕੰਮ ਕਰਿਆ ਸੀ, ਇਸ ਅਰਥਾਂ 'ਚ ਵਧੀਆ ਕਰਿਆ ਸੀ ਵੀ ਲੋਕਾਂ ਦਾ ਸਾਹ ਬੰਦ ਹੁੰਦਾ, ਕੁਛ ਤਾਂ ਜੇਬ 'ਚ ਪਾਓ, ਜਿਹੜਾ ਮੈਂ ਪਹਿਲਾਂ ਕਿਹਾ ਰਾਜ ਕਿਵੇਂ ਚੱਲੂ।
ਹੂੰ
ਪਰ ਨਾਲ ਹੀ ਇਹ ਇਹ ਵੀ ਦਿਖਾਉਂਦਾ ਸੀ ਵੀ ਇਸ ਸਰਕਾਰ ਦੀ ਨੀਤ ਕੀ ਹੈ। ਇਹਦੀ ਨੀਤ ਹੈ ਜਿਹੜੀ ਸਰਕਾਰ ਦੀ, ਮਤਲਬ ਪਹਿਲੀ ਮਨਮੋਹਨ ਸਰਕਾਰ ਦੀ, ਜਿਨ੍ਹਾਂ ਨੇ ਵੀ ਇਹ ਲਿਆਂਦੀ, ਵੀ ਉਹ ਇਹ ਨਹੀਂ ਹੈ ਵੀ ਇਹਨੂੰ ਪ੍ਰੋਡਕਸ਼ਨ ਨਾਲ ਜੋੜਨਾ, ਇਹਨੂੰ ਪੈਦਾਵਾਰ ਦੇ ਅਮਲ ਨਾਲ ਜੋੜਨਾ, ਇਹਨੂੰ ਜਾਣੀ ਜਿਹੜੇ ਇਹੋ ਜਿਹੇ ਸਿਰਫ ਕੰਮ ਬਣਾਉਣੇ ਨੇ, ਜਿਵੇਂ ਉਹ ਤਾਂ ਇੱਕ ਮਜ਼ਾਕ ਵੀ ਬਣ ਗਏ ਨਾ ਵੀ ਯਾਰ ਛੱਪੜ ਚੋਂ ਮਿੱਟੀ ਕੱਢ ਲਓ ਪਾ ਲਓ, ਰਾਹ ਦੇ ਦੁਆਲੇ ਮਿੱਟੀ ਕੱਢ ਲਓ ਪਾ ਲਓ।
ਲਿਆਂਦੀ ਸੀ। ਹਾਂ।
ਉਹ ਅਸਲ 'ਚ ਤਾਂ ਅਰਥਾਂ 'ਚ ਇਹ ਬਣਦਾ ਵੀ ਜੇ ਜਿਹੜੇ ਸੈਟਅਪ 'ਚ ਇਹ ਲਾਗੂ ਹੁੰਦੀ ਹੈ ਵੀ ਬਾਕੀ ਰਿਲੇਸ਼ਨ, ਪੈਦਾਵਾਰ ਦੇ ਰਿਲੇਸ਼ਨ ਕੀ ਹੈ, ਜ਼ਮੀਨਾਂ ਦੀ ਵੰਡ ਕੀ ਹੈ, ਲੋਕ ਹੋਰ ਕੀ ਕਰ ਰਹੇ ਹੈ। ਜੇ ਤਾਂ ਸਰਕਾਰ ਉਧਰ ਵੀ ਬਜਟ ਝੋਕ ਰਹੀ ਹੋਵੇ, ਫਿਰ ਤਾਂ ਇਹ ਦਿਹਾੜੀਆਂ ਅਰਥ ਲੱਗ ਜਾਣਗੀਆਂ। ਮੇਰਾ ਕਹਿਣ ਦਾ ਮਤਲਬ ਵੀ ਜੇ ਮੰਨ ਲਓ ਕਿਸੇ ਏਰੀਏ 'ਚ ਸਿੰਚਾਈ ਵਾਸਤੇ ਤਲਾਅ ਨੂੰ ਸਰਕਾਰ ਗ੍ਰਾਂਟ ਦੇਵੇ, ਫਿਰ ਤਾਂ ਉਹਨੂੰ ਬਣਾਉਣ 'ਚ ਨਾਲ ਇਹ ਵੀ ਸਹਾਈ ਹੋ ਜਾਣਗੀਆਂ। ਜਦੋਂ ਉਹ ਕੁਝ ਨਹੀਂ ਹੋਣਾ, ਫਿਰ ਇਹੋ ਜਿਹੇ ਕੰਮ ਹੀ ਬਣਾਉਣੇ ਆ ਵੀ ਹਰ ਸਾਲ ਰਾਹਾਂ ਦੇ ਨਾਲ ਮਿੱਟੀ ਲਾ ਦਿਓ, ਜਦੋਂ ਖੁਰ ਕੇ ਚਲੀ ਜਾਂਦੀ ਹੈ ਚਲੋ ਕਰ ਲਓ। ਇਹ ਕੋਈ ਬਾਹਲੇ ਪੈਦਾਵਾਰ ਦੇ ਅਮਲ ਦੇ ਸਹਾਈ ਕੰਮ ਤਾਂ ਬਣ ਜਾਂਦੇ ਆ। ਇਹ ਪੈਦਾਵਾਰ ਨਾਲ ਤੋੜਿਆ ਹੋਣਾ ਇਹਨੂੰ, ਇਹ ਇਹੀ ਗੱਲ ਦਿਖਾਉਂਦਾ ਵੀ ਜਿਹੜੀ ਪੇਂਡੂ ਭਾਰਤ ਦੀ ਕਿਰਤ ਸ਼ਕਤੀ ਹੈ, ਉਹਨੂੰ ਸਰਕਾਰ ਜਾਣੀ ਲੇਖੇ ਨਹੀਂ ਲਾਉਣਾ ਚਾਹੁੰਦੀ।
ਜੀ, ਕੁੱਲ ਮਿਲਾ ਕੇ ਇਹ ਹੈ ਵੀ ਜਿੰਨ- ਜਿਹੋ ਜਿਹਾ ਸੀ, ਜਿਵੇਂ ਸੀ, ਉਹ ਵੀ ਤੋੜ ਦੇਣਾ ਹੋਰ ਵੀ ਖਤਰਨਾਕ ਆ ਨਾ।
ਹਾਂ ਬਿਲਕੁਲ, ਇਹ ਇਹਦੇ ਚੋਂ ਗੱਲ ਇਹ ਹੈ ਨਾ, ਦੇਖੋ ਜਦੋਂ ਇਹ ਖਤਰਨਾਕ ਤਾਂ ਹੈ ਹੀ ਹੈ, ਸਰਕਾਰ ਇਸ ਬਜਟਾਂ ਨੂੰ ਜਿਹੜੇ ਲੋਕਾਂ ਦੇ ਲੇਖੇ ਜਿੰਨੇ ਵੀ ਲੱਗਦੇ ਸੀ ਉਹ ਵੀ ਉਹਦੇ ਤੋਂ ਜਵਾਬ ਦੇਗੀ। ਇਹ ਲੋਕਾਂ ਦਾ ਹੋਰ ਵੱਧ ਸਾਹ ਬੰਦ ਕਰੂ, ਹੋਰ ਕੰਮ ਹੀ ਹੈ ਨਹੀਂ ਕੋਈ ਪਿੰਡਾਂ 'ਚ ਕਿਰਤੀਆਂ ਕੋਲੇ, ਜਿਹੜਾ ਖੇਤੀ ਦੇ ਵਿੱਚੋਂ ਕੰਮ ਘਟ ਗਿਆ, ਮਸ਼ੀਨਰੀ ਨੇ ਘਟਾਤਾ। ਦੂਜਾ ਇਹਦੇ ਲਿਆਉਣ ਪਿੱਛੇ ਦੋ ਵੱਡੇ ਕਾਰਨ ਹੈ। ਇੱਕ ਵੱਡਾ ਕਾਰਨ ਇਹ ਹੈ ਵੀ ਭਾਰਤ ਹੈ ਜਿਹੜਾ ਉਹ ਪਛੜੇ ਮੁਲਕਾਂ ਦੇ ਹੋਰਾਂ ਦੇ ਮੁਕਾਬਲੇ ਉਹ ਕਹਿੰਦੇ ਨੇ ਇਨਵੈਸਟਮੈਂਟ ਦੀ ਹੱਬ ਬਣਾਉਣਾ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਜਿਹੜੇ ਜਣੀ ਕਾਨੂੰਨਾਂ ਦਾ ਸੈੱਟ ਆ ਰਿਹਾ ਨਾ, ਉਹਦੇ 'ਚ ਇੱਕ ਸੈੱਟ ਇਹ ਹੈ ਵੀ ਵਾਤਾਵਰਨ ਦਾ ਕਾਨੂੰਨ ਵੀ ਬਦਲਤਾ, ਪੈਸਾ ਲਾਓ, ਠੀਕ ਹੈ, ਜ਼ਮੀਨ ਵੀ ਦਿਆਂਗੇ, ਕਾਨੂੰਨ ਬਦਲਤਾ, ਤੁਹਾਨੂੰ ਬਿਜਲੀ ਵੀ ਦਿਆਂਗੇ, ਕਾਨੂੰਨ ਬਦਲਤਾ।
ਹਾਂ ਹੂੰ ਹਾਂ
manrega ਦੀ ਦਿਹਾੜੀ ਜਿੰਨੀ ਕੁ ਵੀ ਜਿਹੜੀ ਕੰਸਟਰਕਸ਼ਨ ਸਨਅਤ ਹੈ ਨਾ, ਉਹਦੇ 'ਚ ਜਿਹੜੇ ਵਰਕਰ ਆਉਂਦੇ ਆ, ਉਹਨਾਂ ਦੀਆਂ ਉਜਰਤਾਂ ਨੂੰ ਕੁਝ ਸਟੇਬਲ ਕਰਨ ਦਾ ਜਾਂ ਵਧਾਉਣ ਦਾ ਕਾਰਨ ਬਣ ਸਕਦੀ ਹੈ।
ਹਾਂ।
ਕਿਉਂ? ਕਿਉਂਕਿ ਅਗਲੇ ਕੋਲੇ ਉੱਥੇ ਤਾਂ ਹੈ ਨਾ, ਸੌ ਦਾ ਨਹੀਂ ਚੱਲ ਸੱਠ ਦਿਨ ਦਾ ਤਾਂ ਮਿਲੂ। ਅਗਲਾ ਕਹਿੰਦਾ ਜੇ ਮੈਂ ਸ਼ਹਿਰ ਜਾ ਕੇ ਇੰਨਾ ਖਰਚਾ ਕਰਕੇ ਉੱਥੇ ਵੀ ਇੰਨਾ ਕੀ ਕਮਾਉਣਾ, ਫਿਰ ਮੈਂ ਉੱਥੇ ਹੀ manrega 'ਚ ਹੀ ਕਮਾ ਲੂੰ। ਜੇ ਨਹੀਂ ਹੋਊ, ਜੇ ਜਾਊ, ਇਹਦਾ ਮਤਲਬ ਉੱਧਰ ਜਾਊ ਤੇ ਉੱਧਰ ਉਜਰਤ ਹੋਰ ਡਿੱਗੂ। ਇਸ ਕਰਕੇ ਕੰਸਟਰਕਸ਼ਨ ਕੰਮ ਦੀਆਂ ਕੰਪਨੀਆਂ ਵਾਸਤੇ, ਮਲਟੀਨੈਸ਼ਨਲ ਜਾਂ ਕਾਰਪੋਰੇਸ਼ਨਾਂ ਵਾਸਤੇ ਉਜਰਤਾਂ ਨੀਵੀਆਂ ਸਿੱਟਣੀਆਂ, ਇਹ ਯਾਨੀ ਕਿਰਤ ਕੋਡ ਦਾ ਹੀ ਇੱਕ ਪਾਰਟ ਹੈ। ਦੇਖਣਾ ਇਹ ਚਾਹੀਦਾ, ਪਰ ਇਹਨੂੰ ਦੇਖਿਆ ਨਹੀਂ ਨਾ ਜਾਂਦਾ। ਕਿਰਤ ਵਰਕਰ ਨੂੰ ਲੱਗੂ, ਇੰਡਸਟਰੀ ਵਾਲੇ ਨੂੰ ਵੀ ਇਹ ਤਾਂ ਮੇਰੇ ਤੇ ਹਮਲਾ ਕਿਰਤ ਕੋਡ, manrega ਵਾਲੇ ਨੂੰ ਲੱਗੂ ਇਹ ਤਾਂ ਮੇਰੇ ਤੇ ਹਮਲਾ। ਪਰ ਇਹ ਹਮਲਾ ਕਰਕੇ ਇੰਡਸਟਰੀ ਵਾਲੇ ਜਾਂ ਸ਼ਹਿਰ ਵਾਲੇ ਜਿਹੜੇ ਵਰਕਰ ਹੈ, ਉਹਨਾਂ ਦੀਆਂ ਉਜਰਤਾਂ ਸਿੱਟਣੀਆਂ। ਇੱਕ ਇਹ ਗੱਲ, ਦੂਜੀ ਇਹਦੇ ਜਿਹੜਾ ਖਤਰਨਾਕ ਇੱਕ ਪ੍ਰੋਵੀਜ਼ਨ ਉਹਨਾਂ ਨੇ ਰੱਖਿਆ ਇਸ ਨਵੀਂ ਦੇ ਵਿੱਚ, ਮੈਂ ਪਹਿਲਾਂ ਮਿਸ ਕਰ ਗਿਆ, ਉਹ ਹੈਗਾ ਵੀ ਦੋ ਮਹੀਨੇ ਕੰਮ ਬੰਦ ਰਹੂਗਾ ਜਦੋਂ ਹਾੜੀ ਤੇ ਸਾਉਣੀ।
ਹਾਂ। ਹਾਂ।
ਹਾੜੀ ਤੇ ਸਾਉਣੀ ਕੰਮ ਬੰਦ ਰਹਿਣ ਦਾ ਮਤਲਬ ਕੀ? ਵੀ ਦਲੀਲ ਇਹ ਦਿੱਤੀ ਵੀ ਖੇਤੀ 'ਚ ਕਾਮੇ ਘਟ ਜਾਂਦੇ ਆ।
ਹਾਂ।
ਭਾਰਤ 'ਚ ਇੰਨੀ ਜ਼ਿਆਦਾ ਬੇਰੁਜ਼ਗਾਰੀ ਹੈ, ਖੇਤੀ 'ਚ ਕਿੱਥੇ ਕਾਮੇ ਘਟਦੇ ਆ?
ਹੂੰ।
ਕਾਮੇ ਤਾਂ ਵਾਧੂ ਤੁਰੇ ਫਿਰਦੇ ਹੁੰਦੇ ਆ। ਹਾਂ, ਇਹ ਠੀਕ ਹੈ ਵੀ manrega ਦੇ ਹੁੰਦੇ ਆ ਅਗਲੇ ਕੋਲੇ ਚੁਆਇਸ ਹੁੰਦੀ ਆ, ਉਹ ਕਿਸੇ ਜ਼ਗੀਰਦਾਰ ਦੇ ਜਾ ਕੇ ਜਲੀਲ ਹੋਣ ਨਾਲੋਂ ਤੇ ਘੱਟ ਦਿਹਾੜੀ ਤੇ ਕੰਮ ਕਰਨ ਨਾਲੋਂ manrega ਨੂੰ ਕਰਨਾ ਪ੍ਰੈਫਰ ਕਰੂ। ਉਹ ਬੰਦ ਕਰਤਾ। ਇਹਦਾ ਮਤਲਬ ਕੀ ਹੈ ਵੀ ਜਿਹੜੀਆਂ ਉਹ ਔਰਤਾਂ ਉਹ ਜਾ ਕੇ ਖੇਤਾਂ 'ਚ ਸਿਲਾ ਚੁਗਣਗੀਆਂ, ਉਹ ਖੇਤਾਂ 'ਚ ਜਾ ਕੇ ਤੂੜੀ ਢੋਣਗੀਆਂ ਤੇ ਉਹਨਾਂ ਦੀਆਂ ਉਜਰਤਾਂ ਹੋਰ ਥੱਲੇ ਆਉਣਗੀਆਂ, ਕਿਉਂਕਿ ਉਹਦੇ ਕੋਈ ਆਪਸ਼ਨ ਨਹੀਂ ਹੈ।
ਹਾਂ।
ਜਿਹਦਾ ਮਤਲਬ ਕੀ ਵੀ ਜ਼ਗੀਰਦਾਰਾਂ ਦੇ ਕੰਮਾਂ ਵਾਸਤੇ ਦਿਹਾੜੀ ਥੱਲੇ ਰੱਖਣ ਵਾਸਤੇ ਤੇ ਕਾਰਪੋਰੇਟ ਕੰਪਨੀਆਂ ਦੇ ਕੰਸਟਰਕਸ਼ਨ 'ਚ, ਕੰਸਟਰਕਸ਼ਨ ਮੈਂ ਤਾਂ ਕਹਿੰਦਾ ਵੀ ਜਿਹੜੇ ਅਨਸਕਿਲਡ ਵਰਕਰ ਆ ਉਹ ਮੁੱਖ ਤੌਰ ਤੇ ਇਹਨਾਂ ਕੰਮਾਂ 'ਚ ਲੱਗੇ ਆ ਜਾਂ ਇਸ ਤਰ੍ਹਾਂ ਦੇ ਹੋਰ ਕੰਮ, ਉੱਥੇ ਦਿਹਾੜੀ ਥੱਲੇ ਰੱਖਣ ਵਾਸਤੇ, ਦੋਵੇਂ ਵਾਸਤੇ manrega ਮਾਂਜਣੀ ਆ ਉਹਨਾਂ ਨੇ।
ਹੂੰ। ਹੂੰ।
ਭਲਾਈ ਫੰਡ ਬੰਦ ਕਰਨੇ ਆ, ਲੋਕਾਂ ਲੇਖੇ ਲਾਉਣੇ ਆ, ਇਹ ਇਸ ਕਰਕੇ ਰੀਜ਼ਨ ਤਾਂ ਹੈਗਾ ਇਹਦਾ ਇਹ। ਦੂਜਾ ਇਹਦਾ ਪੱਖ ਹੈਗਾ ਵੀ ਜਦੋਂ ਇਹਦੇ ਵਿਰੋਧ ਦਾ ਸਵਾਲ ਹੈ, ਇਹਦਾ ਵਿਰੋਧ ਕਰਨ ਵੇਲੇ ਇਹ ਤਾਂ ਗੱਲ ਠੀਕ ਹੈ ਵੀ ਇਹ ਕਾਨੂੰਨ ਰੱਦ ਕਰਨ ਦੀ, ਪੁਰਾਣਾ ਕਾਨੂੰਨ ਬਹਾਲ ਕਰਨ ਦੀ ਮੰਗ ਯੂਨੀਅਨਾਂ ਵੀ ਕਰ ਰਹੀਆਂ, ਕਰਨੀ ਚਾਹੀਦੀ ਹੈ, ਲੜਨਾ ਚਾਹੀਦਾ, ਸੰਘਰਸ਼ ਹੋਣਾ ਚਾਹੀਦਾ।
ਹੂੰ।
ਪਰ ਨਾਲ ਹੀ ਸਵਾਲ ਇਹ ਹੈ ਵੀ ਪਹਿਲੇ ਹੀ manrega ਨੂੰ ਕਾਇਮ ਰੱਖਣ ਵਾਸਤੇ ਜਾਂ ਬਰਕਰਾਰ ਰੱਖਣਾ ਹੀ ਭਾਰਤ ਦੀ ਬੇਰੁਜ਼ਗਾਰੀ ਦਾ ਹੱਲ ਨਹੀਂ।
ਹੂੰ।
ਉਹਦਾ ਹੱਲ ਭਾਰਤ ਦੀ ਖੇਤੀ ਤੇ ਸਨਅਤ ਦੇ ਜੁੜਵੇਂ ਵਿਕਾਸ ਦਾ ਰਾਹ ਫੜਨ 'ਚ ਹੈ। ਉਹਦਾ ਹੱਲ ਜ਼ਗੀਰਦਾਰੀ ਨੂੰ ਖਤਮ ਕਰਨ 'ਚ ਹੈ। ਉਹਦਾ ਹੱਲ ਜ਼ਮੀਨਾਂ ਦੀ ਮੁੜ ਵੰਡ ਕਰਨ 'ਚ ਹੈ।
ਹੂੰ।
ਲੋਕਾਂ ਦੇ ਕੋਲ ਜ਼ਮੀਨਾਂ ਹੋਣ, ਉਹਨਾਂ ਦੀ ਇਹ ਸਾਰੀ ਕਿਰਤ ਆ ਜਿਹੜੀ ਸੌ ਦਿਨ ਦੀ ਨਹੀਂ, ਤਿੰਨ ਸਾਢੇ ਤਿੰਨ ਸੌ ਦਿਨ ਦੀ ਕਿਰਤ ਉੱਥੇ ਖੇਤਾਂ 'ਚ ਖਪੇ, ਉੱਥੇ ਪੈਦਾਵਾਰ ਹੋਵੇ, ਖੇਤੀ ਆਧਾਰਿਤ ਸਨਅਤਾਂ ਲੱਗਣ, ਉੱਥੇ ਪੈਦਾਵਾਰ ਹੋਵੇ, ਇਹ ਸਾਰਾ ਰੁਜ਼ਗਾਰ ਉੱਥੇ ਜਾਵੇ। ਜਦੋਂ ਐਂ ਚੱਲੂਗਾ ਫਿਰ ਤੁਹਾਨੂੰ ਕਿਸੇ ਮਲਟੀਨੈਸ਼ਨਲ ਕੰਪਨੀ ਨੂੰ ਸੱਦਣ ਦੀ ਕਿਉਂ ਲੋੜ ਹੈ? ਤੁਹਾਨੂੰ ਅੱਡ ਅੱਡ ਫੋਰਡ ਤੇ ਮਸਕ ਹੋਰਾਂ ਦੀ ਟੈਕਨੋਲੋਜੀ ਉਹਨਾਂ ਨੂੰ ਸੱਦਣ ਦੀ ਕੀ ਲੋੜ ਹੈ?
ਹਾਂ।
ਇਹ ਇਹ ਰਾਹ ਫੜਨ ਦੀ ਲੋੜ ਹੈ। ਇਸ ਕਰਕੇ manrega ਬਚਾਉਣ ਦੀ ਲੜਾਈ ਲੜਦੇ ਆ, ਇਸ ਕਾਨੂੰਨ ਦਾ ਵਿਰੋਧ ਕਰਦੇ ਆ, ਮੰਗ ਇਉਂ ਹੋਣੀ ਚਾਹੀਦੀ ਹੈ ਵੀ ਉਹ ਕਾਨੂੰਨ ਬਹਾਲ ਕਰੋ, ਪਰ ਜ਼ਰਈ ਜਿਹੜੀ ਜਾਣੀ ਕਿ ਜ਼ਮੀਨਾਂ ਦੀ ਮੁੜ ਵੰਡ ਕਰੋ, ਖੇਤੀ ਸੰਕਟ ਹੱਲ ਕਰੋ ਤੇ ਰੁਜ਼ਗਾਰ ਦਾ ਜਿਹੜਾ ਉਹ ਚੈਨਲ ਖੋਲੋ।
ਨਾਲ
ਜਿਹੜੀ ਗੱਲ ਨੂੰ ਰੁਜ਼ਗਾਰ ਨੇ ਬੰਨ ਮਾਰੇ ਹੋਏ ਨੇ, ਉਹ ਸਾਰੇ ਬੰਨ ਤੋੜੋ। ਇਹਦੇ ਤੋਂ ਬਿਨਾ manrega ਓੜ ਪੋੜ ਹੀ ਰਹੂਗੀ, ਉਹ ਜਿਹੇ ਜਿਹਾ ਮਰਜ਼ੀ ਕਾਨੂੰਨ ਬਣ ਜੇ।
ਜੀ।